ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਆ ਦੋਸਤੋ ਪ੍ਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣੀ ਹੈ। ਪਹਿਲੀ ਵੀਡੀਓ ਦੋਸਤੋ ਬਣਾਵਾਂਗੇ ਆਪਾਂ ਆਪਣੇ ਚੈਨਲ ਤੇ। ਪਸ਼ੂ ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਜਿਹੜੇ ਇਸ ਫਾਰਮ ਤੇ ਆਉਂਦੇ ਆ। ਸੋ ਬੇਨਤੀ ਹਰ ਵੀਡੀਓ ਦੇ ਵਿੱਚ ਦੋਸਤੋ ਇਹੋ ਕਰਦੇ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਵਧੀਆ। ਹੋਰ ਸੁਣਾਓ, ਚੱਲੀ ਜਾਂਦਾ ਵਧੀਆ ਕੰਮ ਕਰ?
ਚੜ੍ਹਦੀ ਕਲਾ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਸ਼ੁਕਰੀਆ ਜੀ।
ਹਾਂਜੀ, ਆ ਪਿੰਡ ਵੀਰ ਜੀ ਆਪਣਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਮਾਣੇ ਮੱਲੀਆਂ ਵਾਲੀ ਸੜਕ ਤੇ ਆਪਣਾ ਘਰ ਹੈ ਜੀ।
ਐਡਰੈਸ ਬੋਲਦੀ ਵੀਰ ਆਪਣਾ ਪਹਿਲਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਵੀਰ ਫੋਨ ਨੰਬਰ ਤੇ ਨਾਮ ਵੀ ਦੱਸ ਦਈਏ ਆਪਣਾ।
ਤੇ ਨਾਮ ਮੇਰਾ ਪ੍ਰਦੀਪ ਸਿੰਘ, ਫੋਨ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ, ਇੱਕ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਹਾਂਜੀ, ਠੀਕ ਹੈ ਜੀ। ਹਾਂਜੀ, ਅੱਛਾ ਵੀਰ, ਪਸ਼ੂ ਵਪਾਰ ਦਾ ਕੰਮ ਹੈ?
ਹਾਂਜੀ, ਪਸ਼ੂ ਵਪਾਰ ਦਾ ਕੰਮ ਹੈ ਜੀ।
ਠੀਕ ਹੈ ਜੀ। ਰੂਟੀਨ ਦੇ ਵਿੱਚ ਹੀ ਪਸ਼ੂ ਹੁੰਦੇ, ਗਾਵਾਂ ਹੀ ਲਾਉਂਦੇ ਕਿ ਮੱਝਾਂ ਵੀ ਲਾਉਂਦੇ ਜੀ?
ਹਾਂਜੀ ਹਾਂਜੀ, ਨਹੀਂ ਜ਼ਿਆਦਾਤਰ ਗਾਵਾਂ ਹੀ ਲਈਦੀਆਂ ਵੀਰ ਜੀ।
ਗਾਵਾਂ ਹੀ ਲਾਉਂਦੇ ਜ਼ਿਆਦਾ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਟੋਟਲ ਤਿੰਨ ਆ ਗਿਆ।
ਆਪਣੇ ਤਿੰਨ ਨਗ ਵੀਰ ਜੀ, ਦੋ ਤੇ ਸੂਈਆਂ ਵਾ ਤਾਜ਼ੀਆਂ ਬਿਲਕੁਲ, ਇੱਕ ਗੱਭਣ ਤਿਆਰ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਸੂਈ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਸੂਈ ਨੂੰ ਇਹਨੂੰ ਕੋਈ ਚਾਰ ਪੰਜ ਦਿਨ ਹੋ ਗਏ ਅੱਜ, ਤੇ ਮਗਰ ਇਹਦੇ ਵੱਛਾ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ
ਹਾਂ, ਇਹਦੇ ਥੱਲੇ ਹੁਣ ਜਿਹੜਾ ਹਾਜ਼ਰ ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਹੋਊਗਾ।
ਅੱਛਾ, ਸਤਾਰਾਂ ਅਠਾਰਾਂ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਚੋਂਦੀ ਹੈ ਨਾ।
ਹਾਂਜੀ, ਆਪਾਂ ਆਪਦੇ ਘਰੋਂ ਚਵਾ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਦੀ ਚੈੱਕ ਕਰ ਲਓ, ਥਣਾ ਥਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਲੱਗਾ ਜੀ। ਤੇ ਨਾੜਾਂ ਜਿਹੜੀਆਂ ਦੋਸਤੋ ਹਵਾਨੇ ਤੇ ਕਰ ਲਓ ਚੈੱਕ, ਮਿਲਕ ਵੈਨ ਵੀ ਕਾਫੀ ਮੋਟੀ ਲੱਗੀ ਹੈ। ਫੇਸ ਕੁਆਲਿਟੀ ਕਰ ਲਓ ਚੈੱਕ ਜੀ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਵੀ ਖੋਲੀਏ ਨੇ। ਦੂਜਾ ਸੂਆ ਸੂਈ ਦੋਸਤੋ, ਅੱਠ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਜੇ, ਬੱਚਾ ਵੱਛਾ ਦਿੱਤਾ ਤੇ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ ਵੀ ਚੌਦਾਂ ਕਿਲੋ ਦੱਸਿਆ ਜੀ।
ਨਹੀਂ ਵੀਰ ਜੀ ਸਤਾਰਾਂ ਅਠਾਰਾਂ ਕਿਲੋ।
ਆ ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਦੋਸਤੋ ਦੁੱਧ ਤਿਆਰ ਹੈ ਮੌਕੇ ਦਾ, ਬੋਲੇ ਦੇ ਵਿੱਚੋਂ ਨਿਕਲ ਗਈ ਹੈ।
ਹਾਂਜੀ,
ਲੈ ਆਓ ਵੀਰ ਜੀ, ਮੋੜ ਲਓ। ਬਾਕੀ ਦੋਸਤੋ ਗਾਂ ਦਾ ਕੱਦ ਠੀਕ ਹੈ ਜੀ, ਫੇਸ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰਨੀ।
ਚੋਣ ਚਾਣ ਇੱਕ ਨੰਬਰ ਬਾਕੀ ਵੀਰ ਜੀ। ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਲੈ ਜਾ ਵੀਰ ਬੰਦੇ ਕੋਈ ਇੱਥੇ ਵਿਖਾ।
ਬੱਚੇ ਦਾ ਥੋੜਾ ਜ਼ਿਆਦਾ ਕਰ ਦੂ, ਹੋਰ ਨਹੀਂ ਗੱਲ।
ਹਾਂਜੀ ਹਾਂਜੀ, ਸੱਜਰ ਸੂਈ ਕਰਕੇ ਨਾ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੇ ਪਏ।
ਹਾਂਜੀ ਹਾਂਜੀ, ਇੱਥੇ ਹੀ ਆ, ਇੱਥੇ ਵਿਖਾ ਦਿਓ।
ਲਓ ਦੋਸਤੋ, ਉਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਦੋਸਤੋ, ਵੀਡੀਓ ਬਣਾਉਂਦਾ ਸ਼ਾਮਾਂ ਦਾ ਟਾਈਮ, ਇਸ ਕਰਕੇ ਲਾਈਟ ਜਗਦੀ ਹੈ, ਕੋਈ ਵੀ ਇਹ ਨਾ ਆਖੇ ਵੀ ਅੱਖਾਂ ਦੇ ਵਿੱਚ ਕੋਈ ਨੁਕਸ ਹੈ ਗਾਂ ਦੇ, ਕੋਈ ਨੁਕਸ ਨਹੀਂ ਜੇ। ਥਣਾ ਥਣਾ ਦੋਸਤੋ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ, ਕਰੋ ਚੈੱਕ ਜੀ। ਅੱਛਾ ਵੀਰ, ਚਵਾਈ ਚੁਈ ਹੈ ਵਧੀਆ ਇੱਕ ਨੰਬਰ।
ਇਹ ਇੱਕ ਨੰਬਰ ਵੀਰ ਜੀ, ਚੋਣ ਚਾਣ ਐਨ ਦੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਾਨੀ ਘੱਟ।
ਠੀਕ ਹੈ ਜੀ, ਕੋਈ ਭੂਰ ਛੱਟਾ ਹੋਵੇ ਕੋਈ ਤਰ੍ਹਾਂ ਦੀ ਵੱਧ ਘੱਟ।
ਹਾਂਜੀ।
ਠੀਕ ਹੈ ਜੀ, ਤੇ ਕਿੰਨਾ ਮੁੱਲ ਕਰਨਾ ਵੀਰ ਦਾ?
ਮੁੱਲ ਵੀਰ ਜੀ ਇਹਦਾ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਬਾਹਠ ਹਜ਼ਾਰ ਦੀ ਆਪਾਂ ਦੇਵਾਂਗੇ ਹੈ ਜੈਸ।
ਬਾਹਠ ਹਜ਼ਾਰ ਦੇ, ਬਾਹਠ ਹਜ਼ਾਰ ਚੋਂ ਮਾਨਤਾ ਨੂੰ ਸੌਦਾ
ਹਾਂਜੀ, ਉਹ ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ ਵੀਰ ਜੀ।
ਮੌਕੇ ਤੇ ਹੋਊਗਾ।
ਹਾਂਜੀ, ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ, ਬਾਕੀ ਜਿਹੜਾ ਛੋਟ ਛੱਪਾ ਮਾਨਤਾਨ ਤੁਹਾਡਾ ਹੋਊਗਾ ਮੌਕੇ ਤੇ ਹੋਊਗਾ।
ਹਾਂਜੀ,
ਦੂਜਾ ਸੂਆ ਦੋਸਤੋ ਗਾਂ ਸੂਈ ਆ, ਸਤਾਰਾਂ ਅਠਾਰਾਂ ਕਿਲੋ ਜਿਹੜਾ ਹੁਣ ਦੁੱਧ ਚਵਾਉਣ ਡਈ ਹੈ। ਇਹਦੇ ਨਾਲ ਬੱਧੀ ਜਿਹੜੀ ਗਾਂ ਕਾਲੇ ਰੰਗ ਦੀ ਵੀਰ, ਇਹਦੀ ਡਿਟੇਲ ਦੱਸੀ ਆਪਾਂ।
ਇਹ ਵੀਰ ਜੀ ਰਾਤ ਦੀ ਸੂਈ ਜੇ।
ਇਹ ਵੀ ਗਾਂ ਸੂਈ ਹੈ ਜੀ।
ਹਾਂਜੀ, ਦੂਜਾ ਸੂਆ ਸੂਈ, ਇਹਦੇ ਮਗਰ ਵੱਛੀ ਜੇ ਗਰਲੈਂਡੋ ਦੀ।
ਠੀਕ ਹੈ ਜੀ। ਅੱਛਾ ਜੀ, ਲਓ ਦੋਸਤੋ ਬੱਚਾ ਚੈੱਕ ਕਰੋ, ਵੱਛੀ ਵੀ ਦੋਸਤੋ ਬਹੁਤ ਵਧੀਆ ਚੰਗੇ ਇੰਪੋਰਟਡ ਸੀਮਨ ਦੀ ਹੈ।
ਹਾਂਜੀ, ਦਿਖਾ ਦਿਓ। ਹਾਂਜੀ,
ਇਹ ਵੀ ਸੂਆ ਕਿੰਨਵਾਂ, ਤੀਜਾ ਸੀ।
ਨਹੀਂ ਇਹ ਵੀਰ ਜੀ ਆਪਾਂ ਦੂਜਾ ਸੂਆ ਕਰਕੇ ਲਈ, ਹੋ ਸਕਦਾ ਤੀਜਾ ਵੀ ਹੋਵੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸੂਸਾ ਚ ਆਈ ਆ, ਅਜੇ ਪੂਰੇ ਪੱਠੇ ਪੁੱਠੇ ਨਹੀਂ ਚੁੱਕੇ ਵੱਛੀ ਨੇ, ਤਾਂ ਕਰਕੇ ਥੋੜੀ ਜਾਪਦੀ ਆ।
ਅੱਛਾ ਜੀ, ਅਜੇ ਵੀ ਇਹ ਬੋਲੇ ਚ ਹੀ, ਬੋਲੇ ਜੀ।
ਬਾਕੀ ਚੋਣ ਚਾਣੇ ਵੀ ਇੱਕ ਨੰਬਰ। ਅਜੇ ਬੋਲੇ ਜੀ ਵੀਰ ਜੀ, ਦੋ ਚਵਾਈਆਂ ਹੋਈਆਂ, ਇੱਕ ਰਾਤ ਇੱਕ ਸਵੇਰੇ, ਤੀਜੇ ਡੰਗ ਦੀ ਚਵਾਈ ਹੋਣੀ ਹੈ।
ਠੀਕ ਹੈ ਜੀ, ਕਿੰਨਾ ਕੁ ਚਵਾਉਣ ਦੀ ਬੋਲਾ, ਕਿੰਨਾ ਕੁ ਚਵਾਉਣ?
ਇਹਦੇ ਥੱਲੇ ਅੱਠ ਨੌ ਕਿਲੋ ਬੋਲਾ ਹੋਊਗਾ ਵੀਰ, ਐਵੇਂ ਆਪਾਂ ਝੂਠ ਨਹੀਂ ਮਾਰਨਾ ਵੀ ਪੰਦਰਾਂ ਕਿਲੋ ਆ ਜਾਂ ਦਸ ਕਿਲੋ ਆ, ਜਿੰਨਾ ਆਪਾਂ ਆਪਦੇ ਘਰੋਂ ਚਵਾ ਦੇਣਾ।
ਠੀਕ ਹੈ ਜੀ, ਹਾਂਜੀ ਹਾਂਜੀ, ਉਹ ਤੇ ਗੱਲ ਹੈ ਨਾ, ਚਵਾਈ ਦੀ ਗੱਲ ਹੈ ਨਾ।
ਹਾਂ ਇਹ ਨਾ। ਹਾਂਜੀ, ਚੋਣ ਚਾਂ ਦੀ ਇੱਕ ਨੰਬਰ ਵੀਰ ਜੀ, ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ, ਤੇ ਤੋਰ ਕੇ ਦਿਖਾਈਏ ਵੀ। ਠੀਕ ਹੈ ਜੀ, ਬਾਕੀ ਦੋਸਤੋ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗੜੀ ਨਾਲ ਚੈੱਕ ਕਰ ਸਕਦੇ ਹੋ। ਵੱਛੀ ਦੋਸਤੋ ਬਹੁਤ ਵਧੀਆ ਚੰਗੇ ਇੰਪੋਰਟਡ ਸੀਮਨ ਦੀ ਦਿੱਤੀ ਨੇ। ਬਾਕੀ ਗਾਂ ਦੋਸਤੋ ਸੂ ਕੇ ਥੋੜਾ ਜਿਹਾ ਲੱਪਾ ਜ਼ਰੂਰ ਲਾਇਆ ਵਾ। ਆਰਡਰ ਕੁਆਲਿਟੀ ਜਿਹੜੀ ਦੋਸਤੋ ਬਾ ਕਮਾਲ ਹੀ ਤਿਆਰ ਕੀਤੀ ਇਹਨੇ ਵੀ। ਕਿੰਨੀ ਕੁ ਵੀਰ ਉਮੀਦ ਹੈ ਤੋਂ ਦੁੱਧ ਦੀ ਆਪਾਂ ਰੱਖਦੇ,
ਦੁੱਧ ਵੀਰ ਜੀ ਉਹ ਤੇ ਆਂਦੇ ਅਸੀਂ ਦੂਜੇ ਸੂਏ ਸਤਾਰਾਂ ਅਠਾਰਾਂ ਕਿਲੋ ਚੋਇਆ।
ਬਾਕੀ ਸੇਵਾ ਤੇ ਹੈ ਨਾ।
ਹਾਂਜੀ, ਬਾਕੀ ਸੇਵਾ ਤੇ ਬੱਚੇ ਦਾ ਥੋੜਾ ਜ਼ਿਆਦਾ ਕਰਦੀਆਂ ਹੋਣੀ ਗੱਲ ਤੇ।
ਠੀਕ ਹੈ ਜੀ, ਬੱਚੇ ਦਾ ਦੋਸਤੋ ਜਦੋਂ ਪਸ਼ੂ ਸੋਇਆ ਹੁੰਦਾ ਤਾਜ਼ਾ ਹਮੇਸ਼ਾ ਹੀ ਜ਼ਿਆਦਾ ਕਰਦਾ ਵਾ, ਗੋਕਾ ਹਮਾਮ ਤੌਰ ਤੇ ਜ਼ਿਆਦਾ ਕਰਦਾ ਬੱਚੇ ਦਾ। ਬਾਕੀ ਦੋਸਤੋ ਗਾਂ ਦਾ ਵੀ ਕੱਦ ਕਾਠ ਸੋਹਣਾ ਵਾ। ਥਣਾ ਥਣਾ ਦੀ ਦੋਸਤੋ ਕੁਆਲਿਟੀ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੋਂ ਚੈੱਕ ਕਰਵਾ ਦੇਣਾ।
ਚੋਣ ਚਾਣ ਇੱਕ ਨੰਬਰ ਵੀਰ ਜੀ, ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਾਨੀ ਘੱਟ।
ਠੀਕ ਹੈ ਜੀ, ਠੀਕ ਹੈ ਜੀ, ਤੇ ਵੀਰ ਕਿੰਨਾ ਕੁ ਮੁੱਲ ਕਰਨਾ?
ਹਾਂਜੀ, ਮੁੱਲ ਵੀਰ ਜੀ ਇਹਦਾ ਹਾਂ ਨਾ ਹੀ ਆਪਾਂ ਪੈਂਹਠ ਹਜ਼ਾਰ ਦੀ ਦੇਵਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਜੋ ਮਾਨਤਾ ਹੋਊਗਾ।
ਹਾਂਜੀ, ਬਸ।
ਠੀਕ ਹੈ ਜੀ। ਅੱਛਾ, ਤੇ ਵੀਰ ਤਿੰਨ ਨੰਬਰ ਦੀ ਡਿਟੇਲ ਦੱਸੀ।
ਇਹ ਵੀਰ ਜੀ ਗੱਭਣਾ ਤਿਆਰ, ਇਹ ਦੂਜਾ ਸੂਆ ਸੂਣੀ ਆ।
ਕਿੰਨਾ ਦੂਜਾ ਸੂਆ।
ਹਾਂਜੀ ਹਾਂਜੀ, ਥਣਾ ਥੁਣਾ ਦੀ ਇਹਦੀ ਭਾਰ ਪਿੱਛੇ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ।
ਠੀਕ ਹੈ ਜੀ, ਕਿੰਨਾ ਟਾਈਮ ਖੜਦੀ? ਟਾਈਮ ਕਿੰਨਾ ਖੜਦੀ ਸੂ?
ਟਾਈਮ ਕੋਈ ਲੈ ਜਾਊਗੀ ਵੀਰ ਜੀ ਹਫ਼ਤਾ ਖੰਡ ਜੀ।
ਹਫਤਾ ਖੰਡ ਖੜਦੀ ਹੈ।
ਹਾਂਜੀ,
ਠੀਕ ਹੈ ਜੀ, ਤੋਰੀਏ ਵੀਰੇ ਨੂੰ। ਦੋਸਤੋ ਦੂਜਾ ਸੂਆ ਸੂਣੀ ਆ, ਕੋਈ ਹਫਤੇ ਤੋਂ ਦਸ ਦਿਨ ਦਾ ਟਾਈਮ ਵੀ ਖੜ ਸਕਦੀ ਹੈ। ਇਹ ਵੀਰ ਸਾਹੀਵਾਲ ਦਾ ਕ੍ਰਾਸ।
ਇਹ ਸਾਹੀਵਾਲ ਦਾ ਕ੍ਰਾਸ ਆ ਗਿਆ ਜੀ।
ਠੀਕ ਹੈ ਜੀ, ਬਾਕੀ ਦੋਸਤੋ ਧੋਣਾ ਤੁਹਾਨੂੰ ਤੁਹਾਨੂੰ ਐ ਚੰਗੀ ਤਰ੍ਹਾਂ ਵਿਖਾ ਦੇਣਾ ਦਾ ਕਰਾਂ।
ਇਹ ਗਿਰ ਚ ਆ ਜਾਂਦੀ ਥੋੜੀ ਜੀ, ਲਬੋਚੜ ਗਿਰ ਚ ਆ ਜਾਂਦੀ ਆ।
ਅੱਛਾ ਵੀਰ, ਤੇਪਾ ਤੂਪਾ ਦਾ ਬਰਾਬਰ ਆਇਆ?
ਵੀਰ ਜੀ, ਥਣਾ ਦੀ ਭਾਰ ਪਿੱਛੇ ਦੀ ਆਪਾਂ ਫੁੱਲ ਗਾਰੰਟੀ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਦੇ ਘਰੇ ਲਾ ਕੇ ਤਪਾ ਕੇ ਆਪਾਂ ਫੇਰ ਰੁਪਈਏ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲੈ ਆ ਵੀਰ ਮੋੜ।
ਆਪਣੇ ਨਾਲ ਕੋਈ ਵੀ ਰਸਾਈ ਬਿਆਨਾ ਕਰ ਲੇ, ਆਪਾਂ ਲੱਦ ਕੇ ਲੈ ਜਾਂਗੇ, ਉਧਰੋਂ ਪੈਸੇ ਲੈ ਆਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਟਾਈਮ ਦੋਸਤੋ ਅੱਠ ਦਸ ਦਿਨ ਦਾ ਅਜੇ ਖੜਦੀ ਹੈ ਸੂਣ ਦੇ ਵਿੱਚ ਤੇ ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੂਗੀ।
ਦੋ ਦੋ ਆਂਦੇ ਅਸੀਂ ਵੀਰ ਜੀ, ਪਹਿਲੇ ਸੂਏ ਥੱਲੇ ਕੋਈ ਚੌਦਾਂ ਪੰਦਰਾਂ ਕਿਲੋ ਚੋਇਆ ਵਾ।
ਅੱਛਾ ਜੀ,
ਚਲੋ ਦੂਜਾ ਸੂਆ ਸੂਣੀ ਵੀ ਕਰਮਾਂ ਵਾਲੀ, ਚਲੋ ਤਾਂ ਆਪਾਂ ਜ਼ਿਆਦਾ ਨਹੀਂ ਆਂਦੇ, ਪੰਦਰਾਂ ਕਿਲੋ ਦੁੱਧ ਠੰਡਾ ਦੇ ਜੂ ਅਸੀਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਥਣਾ ਥਣਾ ਦੀ ਕੁਆਲਿਟੀ ਕਰ ਲਓ ਚੈੱਕ, ਇੱਕ ਵਾਰ ਤੁਹਾਨੂੰ ਵਿਖਾ ਦਿੰਦਾ ਮੈਂ ਤੋਂ। ਬਾਕੀ ਦੋਸਤੋ ਆ ਸ਼ਾਹੀ ਵਾਲਾ ਵਾਲਾ ਤੁਹਾਨੂੰ ਵੀ ਵੇਖ ਲਓ, ਕਰ ਲਓ ਚੈੱਕ, ਇਹਦੀ ਫੇਸ ਕੁਆਲਿਟੀ ਕਰੋ ਚੈੱਕ। ਅੱਛਾ ਵੀਰ, ਕਿੰਨਾ ਕੁ ਮੁੱਲ ਕਰਨਾ?
ਮੁੱਲ ਵੀ ਜੀ ਇਹਦਾ ਵੀ ਆਪਾਂ ਛੋਟਾ ਜਿਹਾ ਕਰਨਾ, ਜੈਸ ਨੂੰ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਜੀ, ਬਵੰਜਾ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ, ਬਾਕੀ ਜਿਹੜਾ ਮਾਨਤਾਨ ਹੋਊਗਾ ਤੁਹਾਡਾ ਉਹ ਮੌਕੇ ਤੇ ਹੋਊਗਾ।
ਬਾਕੀ ਠੰਡੀਆਂ ਠੁੰਡੀਆਂ ਬੜੀਆਂ ਗਾਵਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੀਲ ਸਰਾਗਾ, ਇਹੋ ਜਿਹਾ ਨਹੀਂ ਕੋਈ ਚੱਕਰ।
ਬਾਕੀ ਦੋਸਤੋ ਜਿਹੜੇ ਵੀਰ ਨੇ ਪਸ਼ੂ ਕੋਈ ਵੀ ਖੜਨਾ ਵਾ,
ਕੋਈ ਵੀ ਵੀਰ ਜੀ ਆਪਣੇ ਤੋਂ ਗਾਂ ਜਿਹੜੀ ਵੀ ਲੈਂਦਾ ਵਾ, ਅਗਲੇ ਦੇ ਘਰੇ ਲਵਾ ਕੇ ਆਪਾਂ ਚਵਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ, ਇਹੋ ਜਿਹੀ ਨਹੀਂ ਗੱਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਇੱਥੇ ਵਿਜ਼ਿਟ ਕਰੇ ਹੈ ਨਾ, ਪਹੁੰਚ ਕਰੇ ਤੇ ਆਪਣੀ ਤਸੱਲੀ ਵੀ ਕਰ ਲੈ।
ਹਾਂ, ਕੋਈ ਗੱਲ ਨਹੀਂ, ਆਪਦੀ ਇੱਥੇ ਆਣ ਕੇ ਤਸੱਲੀ ਕਰਕੇ ਖੜੇ।
ਹਾਂ ਹਾਂ, ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦੇ।
ਹਾਂਜੀ,
ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਹੈਗਾ ਜੀ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਦੀਪ ਸਿੰਘ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਵੀਰ ਜੀ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ, ਇੱਕ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਹੈ, ਦੋਵੇਂ ਨੰਬਰ ਆਪਣੇ ਕੋਲ ਹੀ ਚੱਲਦੇ ਨੇ।
ਹਾਂਜੀ, ਆਪਣੇ ਕੋਲ ਮੌਜੂਦ ਹੈ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।